ਦੇ ਹੱਕ ਦੇ ਵਿੱਚ ਅੱਜ ਧਰਨੇ ਦੌਰਾਨ ਵੱਖ-ਵੱਖ ਜਿੱਥੇ ਜਥੇਬੰਦੀਆਂ ਪਹੁੰਚੀਆਂ, ਵੱਖ-ਵੱਖ ਪਾਰਟੀਆਂ ਪਹੁੰਚੀਆਂ ਤੇ ਕਈ ਲੀਡਰ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਆਏ ਹੈਗੇ। ਉੱਥੇ ਹੀ ਅੱਜ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਦੇ ਭਰਾ ਮੱਲ ਸਿੰਘ ਹੋਰੀ, ਚਚੇਰੇ ਭਰਾ ਨੇ, ਉਹ ਪਹੁੰਚਿਆ। ਅੱਜ ਉਹਨਾਂ ਨੇ ਆਵਾਜ਼ੇ ਪੰਜਾਬ ਤੇ GURUHARSAHAI LIVE ਤੇ ਇੱਕ ਵੱਡਾ ਖੁਲਾਸਾ ਕੀਤਾ ਹੈਗਾ। ਕੀ ਖੁਲਾਸਾ ਕੀਤਾ, ਉਹ ਤੁਹਾਨੂੰ ਸਾਰਾ ਦਿਖਾ ਦਿੰਦੇ ਆ।
ਮੱਲ ਸਿੰਘ ਜੀ, ਸੁਣਿਆ ਵੀ ਤੁਹਾਡੇ ਤੇ ਵੀ ਕਾਫੀ ਪਰਚੇ ਜਿਹੜੇ ਆ ਫੌਜਾ ਸਿੰਘ ਸਰਾਰੀ MLA ਮੌਜੂਦਾ ਨੇ, ਉਹਨਾਂ ਵੱਲੋਂ ਕਰਵਾਏ ਗਏ ਆ।
ਹਾਂਜੀ, ਪਰਚੇ ਕਰਵਾਏ ਗਏ ਨੇ ਜੀ। ਮੈਂ ਤਾਂ ਇਹਨਾਂ ਦੇ ਮਗਰ ਬੜਾ ਜ਼ੋਰ ਲਾਇਆ ਹੈ।
ਹਾਂ।
ਉਹ ਇਲੈਕਸ਼ਨ 'ਚ ਭੱਜੇ ਫਿਰੇ। ਮੈਂ ਪਹਿਲਾਂ ਕਾਂਗਰਸੀ ਸੀ ਤੇ ਪਤਾ ਨਹੀਂ ਇਹਨੇ ਪਤਾ ਨਹੀਂ ਕਿਵੇਂ ਟਿਕਟ ਲਿਆਂਦੀ, ਪੈਸਿਆਂ ਨਾਲ ਲਿਆਂਦੀ ਕਿ ਐਵੇਂ ਮਿਲੀ ਏ। ਸਾਨੂੰ ਤਾਂ ਪਤਾ ਉਹ ਲੱਗਾ ਫੌਜਾ ਸਿੰਘ ਨੂੰ ਟਿਕਟ ਮਿਲ ਗਈ। ਅਸੀਂ ਤਾਂ ਘਰੀ ਘਰ ਦੇ ਆਏ ਵੀ ਲੱਡੂ ਚੱਕੇ ਹੋਏ ਤੇ ਹਾਰ ਪਾਵਾਂਗੇ। ਤੇ ਜਦੋਂ ਥੋੜ੍ਹੇ ਥੋੜ੍ਹੇ ਦਿਨ ਪਾਏ, ਉਹ ਇਹਨੇ ਸਾਨੂੰ ਪੁੱਛਿਆ ਨਹੀਂ, ਅਸੀਂ ਆਪ ਦੇ ਆਪ ਹੀ ਲੱਗੇ ਫਿਰੇ। ਤੇ ਇਹਦੇ ਮਗਰ ਜ਼ੋਰ ਲਾਇਆ ਅੱਡੀ ਚੋਟੀ ਵਾਲਾ, ਜਿੰਨੇ ਵੋਟਾਂ ਨਹੀਂ ਵੀ ਪਾਣੀਆਂ ਉਹਨਾਂ ਕੋਲ ਹੀ ਪਵਾਈਆਂ ਨੇ। ਬਹੁਤ ਭੱਜੇ ਜੀ, ਬਹੁਤ ਐਮਐਲ ਹੋ ਗਿਆ। ਫਿਰ ਇਹਨੂੰ ਮੰਤਰਪੁਣਾ ਵੀ ਮਿਲ ਗਿਆ। ਫਿਰ ਇਹਨੂੰ ਮੈਂ ਚੰਡੀਗੜ੍ਹ ਜਾ ਕੇ ਮਿਲਿਆ, ਮੇਰੇ ਘਰ ਦੇ ਤੇ ਮੇਰਾ ਮੁੰਡਾ ਗੁਰਜੰਟ ਸਿੰਘ, ਤੇ ਉਹਨੇ ਟੀਮ ਲਿਆਂਦੀ ਸੀ ਚੰਡੀਗੜ੍ਹੋਂ। ਉਹਨਾਂ ਸਾਨੂੰ ਫਿਗਰ ਬਣਾ ਦਿੱਤੀ ਵੀ ਅਸੀਂ ਵਰਕਿੰਗ ਕਰਨੀ ਹੈ ਤੇ ਆਪਾਂ ਆਟੋਮੈਟਿਕ ਜਿੱਤ ਚੱਲਾਂਗੇ। ਮੇਰਾ ਰੁਪਈਆ ਮੁੰਡੇ ਨੇ ਲੱਖ ਰੁਪਈਆ ਉਹਨਾਂ ਤੇ ਲਾਇਆ ਉਸ ਟੀਮ ਤੇ, ਤੇ ਕੋਈ ਮੇਰੇ ਕੋਲ ਲਾ ਕੇ ਚਾਣੀ ਕਿ ਚਾਰ ਕੁ ਲੱਖ ਰੁਪਈਆ ਅਸੀਂ ਇਹਦੇ ਮਗਰ ਲਾਇਆ। ਚਲੋ ਮੁੰਡੇ ਆਂਦੇ ਸੀ ਵੀ ਡੈਡੀ ਕੀ ਪਤਾ ਆਪਣਾ ਕੰਮ ਕਰੇ ਕਿ ਨਾ ਕਰੇ। ਉਹੀਓ ਗੱਲ ਹੋਈ ਜਿਵੇਂ ਮੇਰੇ ਪਰਿਵਾਰ ਨੇ ਕਿਹਾ। ਕੰਮ ਦਾ ਕੀ, ਇਹਨੇ ਭਰਾ ਭਰਾ ਆਪ ਵਿੱਚ ਨਾ ਜ਼ਮੀਨਾਂ ਵੰਡ ਲਈਆਂ। ਇੱਕ ਜ਼ਮੀਨ ਦਾ ਜਿਹੜਾ ਹਿੱਸਾ ਹੈ ਉਹ ਮੇਰੇ ਸਾਹਮਣੇ ਆ ਗਿਆ। ਉਹਦੇ 'ਚ ਬੋਰ ਚੱਲਦਾ ਸੀ, ਪੰਦਰਾਂ ਸੋਲਾਂ ਸਾਲ ਹੋ ਗਏ ਨੇ। ਇਹਨੇ ਕੀ ਕੰਮ ਕੀਤਾ, ਭਰਾ ਕੋਲੋਂ ਖੋਹ ਕੇ ਇਹਨੇ ਹੋਰ ਇੱਕ ਪੁੱਤਰ ਬਣਾਇਆ ਪਲੇਠੀ ਦਾ, ਮੂਸੇ ਵਾਲੇ ਪਿੰਡ ਦਾ, ਉਹਨੂੰ ਦੇ ਦਿੱਤੀ ਇਹਨੇ ਪੈਲੀ ਠੇਕੇ ਤੇ। ਉਹਨੇ ਇੱਕ ਛਮਾਹੀ ਗੱਡੀ, ਦੂਜੀ ਛਮਾਹੀ ਗੱਡਣ ਲੱਗਾ। ਇਹਨੇ ਕੀ ਕੰਮ ਕੀਤਾ ਵੀ ਉਹਨਾਂ ਕੋਲ ਦਰਖਾਸਤ ਦਵਾ ਦਿੱਤੀ ਠੇਕੇਦਾਰਾਂ ਕੋਲੋਂ ਵੀ ਇਹ ਚੋਰੀ ਮੋਟਰ ਚਲਾਉਂਦਾ ਤੇ ਚੋਰੀ ਸਾਰਾ ਕੰਮ ਕਰਦਾ।
ਤੇਰੇ ਖਿਲਾਫ?
ਮੇਰੇ ਖਿਲਾਫ। ਮੈਂ ਬਿਆਸ ਗਿਆ ਹੋਇਆ ਸੀ ਤੇ ਵਾਪਸੀ ਆਉਂਦਾ ਪਿਆ ਤੇ ਐਸਐਚਓ ਨੇ ਫੋਨ ਕੀਤਾ ਵੀ ਤੇਰੇ ਤੇ ਦਰਖਾਸਤ ਆਈ ਹੈ ਤੇ ਥਾਣੇ ਆ, ਬਿਆਨ ਦੇ ਜਾ ਦੇ। ਮੈਂ ਕਿਹਾ ਸਰ ਅੱਜ ਤਾਂ ਨਹੀਂ, ਮੇਰੇ ਘਰ ਦੇ ਡਿੱਗ ਪਏ ਨੂੰ ਤੇ ਮੈਂ ਫਿਰ ਕਦੇ ਆਵਾਂਗਾ ਤੇ ਦੇ ਜਾਵਾਂਗਾ, ਕੋਈ ਨਹੀਂ। ਇਹਨਾਂ ਨੇ ਕੀ ਕਿਹਾ ਵੀ ਤਾਂ ਮੇਰੇ ਮਿਸਿਜ ਕਹਿੰਦੇ ਵੀ ਚਲੋ ਆਪਾਂ ਪੰਜੇ ਕੀ ਬਿਆਨ ਦੇ ਆਣੇ। ਬਿਆਨ ਦੇਵਣ ਗਏ ਤੇ ਇਹਨਾਂ ਨੇ ਉੱਥੇ ਅਰੈਸਟ ਕਰ ਲਿਆ। ਦੋ ਤਿੰਨ ਗੱਡੀਆਂ ਆਈਆਂ ਤੇ ਮੈਨੂੰ ਲੈ ਕੇ ਥਾਣੇ ਗੁਰੂ ਸਾਹਿਬ। ਉੱਥੇ ਰਾਤ ਦੇ ਇੱਕ ਵਜੇ ਤੱਕ ਘਰ ਦੇ ਬੈਠੇ ਰਹੇ, ਕੋਈ ਫੈਸਲਾ ਨਹੀਂ ਹੋਇਆ। ਅਸੀਂ ਫਿਰ ਆਦਾ ਹੀ ਬੱਚਿਆਂ ਨੇ ਵਾਹ ਲਾਣੀ ਸੀ ਕਿ ਕਿਤੇ ਦਾ ਫੋਨ ਕਰਾ, ਕਦੇ ਕਿਤੇ ਦਾ, ਪਰ ਇਹਨਾਂ ਨੇ ਨਾ ਛੱਡਿਆ ਮੈਨੂੰ।
ਮੇਰੇ ਕੋਈ ਸੱਜਣ ਵਿੱਚ ਹੈਗੇ ਸੀ, ਉਹਨਾਂ ਨੇ ਮੈਨੂੰ ਪੱਕਾ ਦੱਸਤਾ ਵੀ ਤੇਰੇ ਤੇ ਪਰਚਾ ਹੋ ਜਾਣਾ, ਮੋਟਰ ਨਿਕਲ ਗਈ। ਮੈਂ ਕਿਹਾ ਨਹੀਂ, ਇਹ ਮੋਟਰ ਅਜੇ ਨਹੀਂ ਨਿਕਲੀ। ਮੈਂ ਆਦੇ ਘਰਦਿਆਂ ਨੂੰ ਕਿਹਾ ਵੀ ਐਂ ਕਰ, ਤੂੰ ਇੱਧਰ ਨਾ ਜਾ ਤੇ ਪਿੰਡ ਜਾ ਸਿੱਧਾ। ਸਵੇਰੇ ਤੜਕੇ ਜਾ ਕੇ ਮੋਟਰ ਵੇਖਣੀ ਤੇ ਆਪਣੀ ਪੈਲੀ ਵੇਖਣੀ, ਵਗੀ ਕੋਈ ਨਹੀਂ। ਉਹਨਾਂ ਨੇ ਕੀ ਕਿਹਾ, ਮੁੰਡੇ ਆ ਮੇਰੇ ਭਤੀਜੇ ਨੂੰ ਲਿਆ ਨਾਲ ਤੇ ਗਈ ਉਹ ਤੇ ਬਾਹਰ, ਤੇ ਇਹ ਆਗਾ ਮੋਟਰ ਕੱਢਣ ਲੱਗੇ ਵੇ ਤਰਪਾਈ ਲਾ ਕੇ, ਤੇ ਇਹ ਪੰਜ ਸੱਤ ਬੰਦੇ ਹੈਗੇ ਸੀ, ਦੋ ਮਿਸਤਰੀ ਹੈਗੇ ਸੀ। ਇਹਨਾਂ ਮੋਟਰ ਕੱਢ ਲਈ, ਮੇਰੇ ਘਰਦਿਆਂ ਦੇ ਹੱਥੇ ਬੱਕੇ ਵੀ ਹੋਇਆ ਹੈ, ਮੋਬਾਈਲ ਖੋਹਦਾ ਸੀ। ਫਿਰ ਮੇਰੇ ਘਰਦਿਆਂ ਨੇ ਕੁਛ ਜ਼ੋਰ ਜ਼ਾਰ ਲਾ ਕੇ ਤੇ ਉਹਨੇ ਖੋਹ ਲਿਆ, ਮੋਬਾਈਲ ਲੈ ਗਈ। ਫਿਰ ਇਹਨਾਂ ਆ ਕੇ ਮੈਨੂੰ ਦੱਸਿਆ ਮੇਰੇ ਅੰਦਰ ਉਸ ਟਾਈਮ ਜਦੋਂ ਇਹਨਾਂ ਮੋਟਰ ਕੱਢ ਲਈਏ, ਉਦੋਂ ਇਹਨਾਂ ਮੇਰੇ ਕੋਲ ਸਾਈਨ ਕਰਾ ਲੈਣਾ, ਪਰਚਾ ਹੋ ਗਿਆ, ਆਂਦੇ ਤੇਰੇ ਤੇ ਚੋਰੀ ਦਾ ਪਰਚਾ ਹੋ ਗਿਆ।
ਮੋਟਰ ਕਿਹਨੇ ਕੱਢੀ?
ਮੋਟਰ ਇਹਨਾਂ ਦੇ ਭਰਾ ਨੇ ਕੱਢੀ ਤੇ ਇਹਦੇ ਭਤੀਜੇ ਨੇ, ਫੌਜਾ ਸਿੰਘ ਦੇ।
ਤੇ ਪਰਚਾ ਤੁਹਾਡੇ ਤੇ ਹੋ ਗਿਆ?
ਪਰਚਾ ਮੇਰੇ ਤੋਂ ਹੋ ਗਿਆ।
ਉਦੋਂ ਤੁਸੀਂ ਥਾਣੇ ਸੀ?
ਮੈਂ ਥਾਣੇ ਸੀ ਉਦੋਂ, ਉਸ ਟਾਈਮ ਥਾਣੇ।
ਤੇ ਪਰਚਾ ਕਾਹਦਾ ਹੋਇਆ ਵੀ ਤੁਸੀਂ ਮੋਟਰ ਕੱਢੀ?
ਆਂਦੇ ਕਹਿੰਦੇ ਵੀ ਮੱਲ ਸਿੰਘ ਨੇ ਮੋਟਰ ਕੱਢੀ ਏ ਤੇ ਇਹਦੇ ਤੇ ਪਰਚਾ ਫਿੱਟ ਹੋ ਗਿਆ।
ਹਾਂ, ਤੇ ਉਸ ਸਮੇਂ ਤੁਸੀਂ ਥਾਣੇ 'ਚ ਸੀ?
ਮੈਂ ਥਾਣੇ 'ਚ ਸੀ।
ਕਿੰਨੇ ਘੰਟੇ ਬੰਦ ਸੀ?
ਮੈਨੂੰ ਤਕਰੀਬਨ ਪੰਦਰਾਂ ਘੰਟੇ ਮੈਂ ਅੰਦਰ ਸੀ।
ਤੇ ਉਹਨਾਂ ਪੰਦਰਾਂ ਘੰਟਿਆਂ 'ਚ ਮੋਟਰ ਨਿਕਲ ਗਈ?
ਹਾਂ, ਉਹ ਮੋਟਰ ਨਿਕਲ ਗਈ।
ਉਸ ਨਿਕਲੀ ਮੋਟਰ ਦਾ ਪਰਚਾ ਤੁਹਾਡੇ ਤੇ ਪੈ ਗਿਆ?
ਹਾਂ, ਉਹ ਮੇਰੇ ਤੇ ਪਰਚਾ ਪੈ ਗਿਆ। ਫਿਰ ਮੈਨੂੰ ਐਫ ਆਈ ਦਰਜ ਮਿਲ ਗਈ।
ਹੂੰ
ਜਿਹੜਾ ਮੇਰੇ ਤੇ ਪਰਚਾ ਹੋਇਆ ਉਹਦੀ ਮੈਂ ਫਰਦ ਲੈ ਲਈ। ਉਹਦੇ ਤੇ ਧਾਰਾਵਾਂ ਤਿੰਨ ਚਾਰ ਲਿਖੀਆਂ ਹੋਈਆਂ ਸੀ। ਤੇ ਮੇਰੇ ਕੋਲ ਸੱਜਣ ਆਂਦੇ ਸੀ ਵੀ ਕੋਈ ਡਰ ਨਹੀਂ, ਆਪਾਂ ਜ਼ਮਾਨਤ ਕਰਾ ਲੈਂਦੇ। ਜ਼ਮਾਨਤ ਵਿੱਚ ਵੀ ਇਹਦਾ ਇੱਕ ਭਣੇਈ ਦੇ ਘਰਾਂ ਵਾਲਾ ਹੈ, ਉਹਨੇ ਕੀ ਕੰਮ ਕੀਤਾ, ਉਹਨੇ ਹੋਰ ਕੋਈ ਪਰਚਾ ਵਿੱਚ ਪਾਤਾ ਮੇਰੀ ਮੰਨ ਲਓ ਜ਼ਮਾਨਤ ਰੱਦ ਕਰਨ ਲਈ।
ਹੂੰ
ਫਿਰ ਮੈਂ ਨਾ ਉਹਦੇ ਬੱਚੇ ਜੀਵਨ ਜੱਜ ਦੇ, ਉਹ ਲੜਕੀ ਦੇ, ਉਹਨੇ ਪੜਤਾਲ ਕੀਤੀ ਤੇ ਉਹ ਬੰਦਾ ਨਿਕਲਾ ਬੰਦੀ ਵਾਲੇ ਦਾ, ਉਹ ਉਹ ਹੈਗਾ ਸੀ। ਮੇਰੇ ਤੇ ਐਵੇਂ ਬਿਨਾਂ ਵਜ੍ਹਾ ਤੋਂ ਐਲੀਗੇਸ਼ਨ ਲਾਉਂਦੇ ਸੀ। ਫਿਰ ਉਹ ਕਰਮ ਵਾਲੀ ਨੇ ਫਿਰ ਦਾਬਾ ਮਾਰਾ, ਫਿਰ ਉਹਨੇ ਸਾਨੂੰ ਦ- ਜ਼ਮਾਨਤ ਦੀ ਆਰਡਰ ਦੇ ਦਿੱਤਾ। ਮੈਂ ਉਦੋਂ ਫਿਰੋਜ਼ਪੁਰ ਜੇਲ੍ਹ 'ਚ ਸੀ।
ਇਹ ਜਿਹੜਾ ਫਿਰ ਤੁਹਾਡੇ ਤੇ ਪਰਚੇ ਹੋਏ, ਸਾਰਾ ਕੁਝ ਹੋਇਆ, ਕਿਹਦੇ ਕਰਕੇ ਹੋਇਆ ਸਾਰਾ?
ਇਹ ਫੌਜੇ ਦੇ ਕਾਰਨ ਹੀ ਹੋਇਆ। ਫੌਜਾ ਸਿੰਘ ਆਦੀ ਪਾਵਰ ਵਰਤੀ, ਉਹਦਾ ਮੈਂ ਆਇਆ ਮਿਲਣਾ, ਮੈਂ ਤਾਂ ਅਗਲਾ ਪਿਛਲਾ ਬਦਲੇ ਲੈਣੇ ਨੇ ਤੁਹਾਡੇ ਕੋਲੋਂ।
ਹੂੰ ਤੁਹਾਡਾ ਸਗਾ ਭਰਾ ਏ?
ਮੇਰੇ ਤਾਏ ਦਾ ਮੁੰਡਾ ਹੈ।
ਚਚੇਰੇ ਭਰਾ। ਨਹੀਂ, ਬਦਲੇ ਕਾਹਤੋਂ ਤੁਹਾਡੇ ਤੋਂ ਲੈਣੇ ਸੀ? ਤੁਸੀਂ ਤਾਂ ਵੋਟਾਂ 'ਚ ਸਾਥ ਦਿੱਤਾ ਪੂਰਾ, ਬਦਲੇ ਕਾਹਦੇ ਲੈ ਰਿਹਾ ਏ?
ਨਹੀਂ ਜੀ, ਉਹ ਬਦਲੇ ਲੈ ਰਿਹਾ ਹੈ ਵੀ ਮੰਨ ਲਓ ਜਿਹੜਾ ਕਿ ਮਾੜਾ ਮੋਟਾ ਵੀ ਘਰਾਂ ਵਿੱਚ ਲੜਾਈ ਬੁਲਾਰਾ ਹੁੰਦਾ ਹੈ, ਤੇ ਮੈਂ ਚਾਹੁੰਦਾ ਨਹੀਂ ਸੀ ਵੀ ਇੱਥੋਂ ਤੱਕ ਮੇਰੇ ਨਾਲ ਵਗੇ ਦਾ, ਪਰ ਇਹਨੇ ਮੇਰੇ ਤੇ ਪਰਚੇ ਕਰਾਤੇ।
ਹੂੰ
ਫਿਰ ਇਹਨੇ ਧਮਕੀ ਦਵਾਤੀ ਲਾਡੀ ਪਚਿੱਤਰ ਕੋਲੋਂ ਵੀ ਤੈਨੂੰ ਮਰਵਾਣਾ ਹੈ, ਦਸ ਲੱਖ ਰੁਪਈਏ ਦੀ ਪ੍ਰਾਪਰਟੀ ਆਂਦਾ ਦਿੱਤੀ ਹੈ।
ਹੂੰ ਅੱਛਾ।
ਉਹ ਮੁੰਡਾ ਜੇਲ੍ਹ ਚ ਹੈਗਾ ਜਿਹਨੇ ਮੈਨੂੰ ਦੱਸਿਆ ਹੈ ਵੀ ਚਾਚਾ ਤੇਰੀ ਨਾ ਵੀ ਮੰਨ ਲਓ ਉਹਨਾਂ ਨੇ ਸਮੱਗਰੀ ਦੇ ਦਿੱਤੀ ਏ ਮਾਰਨ ਦੀ, ਮੈਂ ਕਿਹਾ ਕਿੰਨੇ ਕੁ? ਆਂਦਾ ਦਸ ਲੱਖ ਰੁਪਈਆ। ਮੈਂ ਕਿਹਾ ਤੈਨੂੰ ਪਤਾ ਹੈਗਾ ਵੀ ਮੈਂ ਮਾਰਾਂ ਦਾ ਕਿ ਮੈਂ ਤੈਨੂੰ ਮਾਰਾਂ ਦਾ? ਉਹ ਆਂਦਾ ਚਾਚਾ ਹੁਣ ਤੈਨੂੰ ਅਸੀਂ ਮੈਂ ਚੇਤਾਵਨੀ ਦੇ ਦਿੱਤੀ ਵੀ ਉਹਨਾਂ ਤੇਰੇ ਨਾਲ ਮੰਗਰਾ ਰੱਖਣਾ ਹੈ। ਮੈਂ ਕੋਈ ਡਰ ਨਹੀਂ, ਮੈਂ ਆਰ ਰੌਂਡ ਖੁੱਲ੍ਹਾ ਹੀ ਚੱਲਦਾ ਨਾ, ਜਿਹਨੇ ਮਾਰਨਾ ਮਾਰ ਦੇਣਾ। ਪਰ ਮੈਂ ਕਿਹਾ ਫੌਜਾ ਸਿੰਘ ਸਾਢੇ ਤਿੰਨ ਸਾਲ ਹੋ ਗਏ ਨੂੰ ਮੇਰੇ ਸਾਹਮਣੇ ਨਹੀਂ ਆ ਕੇ ਬੈਠਾ। ਮੈਂ ਉਹਦੇ ਚਾਚੇ ਦਾ ਪੁੱਤਰ ਹਾਂ, ਇੱਕ ਵਾਰੀ ਤਾਂ ਮੇਰੇ ਨਾਲ ਗੱਲਬਾਤ ਕਰਦਾ। ਮੇਰੇ ਤੇ ਪਰਚਾ ਕਰਵਾਇਆ, ਇਨਕੁਆਇਰੀ ਕੀਤੀ ਪੁਲਿਸ ਨੇ। ਮੈਂ ਕਿਹਾ ਪਿੰਡ ਭਰਾ ਬੈਠਾ, ਕੋਈ ਕਹਿ ਦੇਵੇ ਵੀ ਮੱਲ ਸਿੰਘ ਨੂੰ ਅਸੀਂ ਆਖਣ ਗਏ ਵੀ ਤੁਹਾਡੀ ਮੋਟਰ ਦਾ ਕੋਈ ਮਾੜਾ ਮੋਟਾ ਰੌਲਾ ਤੇ ਨਿਬੇੜ ਦੇਣੇ, ਕੋਈ ਨਹੀਂ ਆਇਆ। ਬਿਨਾਂ ਵਜ੍ਹਾ ਤੋਂ ਧੱਕੇ ਨਾਲ ਮੇਰੇ ਤੇ ਪਰਚਾ ਕੀਤਾ ਸੀ। ਅਜੇ ਮੇਰੇ ਤੇ ਪਰਚਾ ਹੋਇਆ ਹੈ, ਇਹਨੇ ਅਜੇ ਕੋਈ ਐਫ ਆਈ ਦਰਜ ਦਿੱਤੀ ਨਹੀਂ ਕਚਹਿਰੀ ਵਿੱਚ, ਤੇ ਜਾ ਕੇ ਚੋਰੀ ਰਾਤ ਨੂੰ ਮੋਟਰ ਪਾਤੀ। ਹੁਣ ਫਿਰ ਅਜੇ ਮੇਰੇ ਤੇ ਪਰਚਾ ਹੋਇਆ ਵਾ, ਕੋਈ ਰਾਜੀਨਾਮਾ ਨਹੀਂ, ਕੁਛ ਨਹੀਂ ਹੋਇਆ, ਤੇ ਜਾ ਕੇ ਇਹਨਾਂ ਨੇ ਕੀ ਕੰਮ ਕੀਤਾ, ਫੌਜਾ ਸਿੰਘ ਨੇ ਆਖਿਆ ਪਾ ਦਿਓ, ਤੇ ਰਾਤ ਨੂੰ ਜਾ ਕੇ ਉਹ ਮੋਟਰ ਫਿਰ ਵੀ ਪੈ ਗਈ। ਮੱਲ ਸਿੰਘ ਦੇ ਪਰਚਾ ਵੀ ਹੋ ਗਿਆ, ਸਾਰਾ ਕੰਮ ਹੋ ਗਿਆ, ਕੋਈ ਗੱਲਬਾਤ ਨਹੀਂ, ਪਿੰਡ 'ਚ ਨਹੀਂ ਪੁੱਛਿਆ ਗਿਆ, ਕਿਸੇ ਨਹੀਂ ਪੁੱਛਿਆ ਗਿਆ, ਮੋਟਰ ਜਾ ਕੇ ਫਿਰ ਪਾਤੀ। ਅਸੀਂ ਤਾਂ ਅੱਜ ਸੱਦਾ ਮਿਲਾ ਸੀ ਇਹ ਧਰਨੇ ਦਾ, ਤੇ ਇਹ ਜਸ਼ਨ ਬਾਬਾ ਦੇ ਮੰਨ ਲਓ ਧਰਨੇ ਤੇ ਆਏ।
ਤੁਹਾਨੂੰ ਕਿੰਨਾ ਕੁ ਲੱਗਦਾ ਵੀ ਇਹਦੇ 'ਚ ਰੋਲ MLA ਦਾ ਤੇ ਉਹਦੇ ਪੀਏ ਦਾ ਕਿੰਨਾ ਕੁ ਰੋਲ ਆ ਇਹਦੇ ਵਿੱਚ?
ਸਾਰਾ ਹੀ ਰੋਲ ਆਂਦਾ ਹੈ ਫੌਜਾ ਸਿੰਘ ਦੇ ਤੇ ਲਾਡੀ ਦਾ, ਇਹਨਾਂ ਰੋਲ ਹੈ।
ਹੂੰ
ਐਵੇਂ ਮੁੰਡਾ ਮਰਦਾ ਹੀ ਨਹੀਂ।
ਹੂੰ ਤੁਸੀਂ ਜਾਣਦੇ ਸੀ ਮੁੰਡੇ ਨੂੰ?
ਮੈਂ ਖੁਦ ਜਾਣਦਾ ਸੀ ਵੀ ਇਹਨਾਂ ਦੀ ਪਾਰਟੀ ਦਾ ਹੈਗਾ ਸੀ ਉਹ। ਮੈਂ ਤਾਂ ਕਾਂਗਰਸੀ ਸੀ, ਇਹਨਾਂ ਦੇ ਪਾਰਟੀ ਦੇ ਬੰਦੇ ਹੁਣ ਵੀ ਬੈਠੇ ਨੇ ਧਰਨੇ 'ਚ, ਸਾਰੇ ਮੁੰਡੇ ਨਾਲ ਹੈਗੇ ਸੀ। ਜੇ ਮੈਂ ਨਾਲ ਨਾ ਹੁੰਦਾ ਤੇ ਇਹ ਜਿਸ ਤਰ੍ਹਾਂ ਕਿੱਥੇ ਸੀ, ਇਹ ਲੋਕ ਸਾਰੇ ਵੇਖ ਗਏ ਸੀ।
ਅੱਛਾ, ਇਹ ਜਸ਼ਨ ਦੀ ਮੌਤ ਤੋਂ ਬਾਅਦ ਹੋਰ ਬਹੁਤ ਸਾਰੇ ਪਿੰਡਾਂ 'ਚ ਲੋਕ ਉੱਠ ਪਏ ਆ, ਉਹ ਕਹਿੰਦੇ ਵੀ ਸਾਡੇ ਤੋਂ ਵੀ ਪੈਸੇ ਲਏ, ਸਾਡੇ ਤੋਂ ਲਵੇ, ਸਾਡੇ ਨਾਲ ਧੱਕਾ ਕੀਤਾ, ਸਾਡੇ ਤੇ ਪਰਚਾ ਕਰਾਇਆ। ਉਹ ਗੱਲਾਂ ਜਿਹੜੀਆਂ ਨੇ ਉਹ ਸੱਚੀ ਦੀਆਂ ਬਾਹਰ ਆਈਆਂ ਆ ਰਹੀਆਂ ਨੇ ਜਾਂ ਲੋਕ ਮਤਲਬ ਜਿਵੇਂ ਕਹਿੰਦੇ ਜਦੋਂ ਮੁੱਦਾ ਉੱਠ ਪੈਂਦਾ ਉਦੋਂ ਲੋਕ ਬੋਲਣ ਲੱਗ ਪੈਂਦੇ ਆ?
ਜਿਹੜੀ ਤੁਹਾਨੂੰ ਗੱਲਬਾਤ ਸੁਣ ਰਹੀ ਹੈ ਨਾ, ਉਹ ਸੱਚੀਆਂ ਗੱਲਾਂ ਨੂੰ।
ਹੂੰ
ਆ ਪੰਜੇ ਦਾ ਕੀ ਗਾਮਾ ਕੀਤਾ ਸੀ, ਆ ਪੰਜੇ ਗਿਆ ਇੱਕ ਕੋਲ ਵੀਹ ਲੱਖ ਲੈ ਲਿਆ, ਦੂਜੇ ਕੋਲ ਪੰਜਾਹ ਲੱਖ ਲੈ ਲਿਆ। ਉਹ ਪੰਜੇ ਕਾ ਬੜਾ ਸੁਖੀ ਵਸਦਾ ਸੀ। ਸਾਡੀ ਬੱਗੀ ਹੋ ਗਈ ਉੱਥੇ ਆਂਦੇ ਜਾਂਦੇ ਆੜਤਾ ਸਾਡੀਆਂ ਨੂੰ ਵਧੀਆ।
ਮੰਡੀ ਪੈ ਜਾਏਗੀ।
ਪੰਜੇ ਕੀ ਮੰਡੀ ਦੇ ਵਿੱਚ ਵਧੀਆ ਚੱਲਾ ਸੀ। ਉੱਥੇ ਇਹੋ ਜਿਹਾ ਇਹਨਾਂ ਨੇ ਅੱਗ ਪਾਤੀ, ਦੋਨਾਂ ਘਰਾਂ ਨੇ ਅੱਗੂ ਵਿੱਚ ਪੈਸੇ ਲਾਵਣ ਲੱਗੇ ਵੇ ਨੂੰ। ਤੇ ਗਰੀਬਾਂ ਨੂੰ ਦੇ ਦੇਈਏ ਨੇ ਤੇ ਵੰਡ ਦਈਏ, ਤੇ ਮੈਂ ਨਾ ਲੋਕ ਗਰੀਬ ਜਿਹੜੇ ਨਾ ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਜਿਤਾ ਦੇਣ ਦੇ। ਤੇ ਵੇਖੋ ਗੌਰਮੈਂਟ ਦਾ ਘਰ ਭਰਨ ਭਰਨ ਲੱਗੇ ਵੇ ਨੂੰ, ਕਿਸੇ ਨੇ ਐਸਐਚਓ ਨੂੰ ਦੇ ਦਿੱਤੇ, ਕਿਸੇ ਨੇ ਐਸਐਸਪੀ ਨੂੰ ਦੇ ਦਿੱਤੇ, ਕੋਈ ਕਿਤੇ ਦੇ ਦਿੱਤੇ, ਰੁਪਈਏ ਬੜੇ ਹੀ ਉਹਨਾਂ ਨੇ ਅੱਕ ਦੂ ਅੱਗੋਂ ਪਿੱਛੋਂ ਲਾਏ ਨੂੰ।
ਸੁਣਨ 'ਚ ਇਹ ਆ ਰਿਹਾ, ਕਹਿੰਦੇ ਵੀ ਫੌਜਾ ਸਿੰਘ ਸਰਾਰੀ ਕਹਿੰਦੇ ਨੇ ਵੀ ਮੈਂ ਸੋਹਣਿਆਂ ਤੇ ਆ ਜਾਊਂਗਾ ਜੇ ਮੈਂ ਸਰਪੰਚੀਆਂ 'ਚੋਂ ਪੈਸੇ ਲਏ ਹੋਣ ਜਾਂ ਕੋਈ ਗਲਤ ਕੰਮ ਕੀਤਾ ਹੋਵੇ।
ਨਹੀਂ ਜੀ, ਇਹ ਸਾਰੇ ਸਚਾਈ ਹੈ, ਕੋਈ ਸੌ ਸੂ ਨਹੀਂ। ਸੌ ਦਾ ਹਰ ਕੋਈ ਚੱਕ ਲੈਂਦਾ, ਮੈਨੂੰ ਲਿਆ ਉਰਾਂ, ਮੈਂ ਚੱਕ ਜਾਂਦਾ। ਮੈਨੂੰ ਪੰਜਾਹ ਲੱਖ ਦੇ ਦੇ, ਮੈਂ ਚੱਕ ਜਾਂਦਾ ਸੌ।
ਸੌ ਸੌ ਮਤਲਬ ਸੌਂ ਵੀ ਚੱਕੀ ਜਾਂਦੀ ਹੈ।
ਯੋ ਅੱਜ ਕੱਲ੍ਹ ਧਰਮ ਤਾਂ ਰਹਿ ਹੀ ਕੋਈ ਨਹੀਂ ਗਿਆ।
ਧਰਮ ਦਾ ਖਤਮ ਹੋ ਗਿਆ, ਕੋਈ ਆਮ ਮਾਨਦਾਨ ਨਹੀਂ ਰਹਿ ਗਿਆ। ਅੱਜ ਕੱਲ੍ਹ ਜਿਹਨੂੰ ਪੈਸੇ ਦੇਵੇਂਗਾ ਨਾ, ਉਹ ਸੁੱਕੀਆਂ ਸਮਝ ਚੱਕ ਜਾਏਗਾ।
ਅੱਜ ਇਹ ਧਰਨਾ ਹੈਗਾ, ਕੀ ਇਨਸਾਫ ਚਾਹੁੰਦੇ ਹੋ ਵੀ ਕਿਹੋ ਜਿਹਾ ਇਨਸਾਫ ਮਿਲਣਾ ਚਾਹੀਦਾ ਜਸ਼ਨ ਨੂੰ?
ਮੈਂ ਤਾਂ ਇਹਨਾਂ ਮੁੰਡਿਆਂ ਜਸ਼ਨ ਨੂੰ ਮਿਲਣਾ ਚਾਹੀਦਾ ਹੈ, ਠੀਕ ਹੈ। ਇਹ ਕਾਤਲੀ ਜਿਹੜੇ ਤਿੰਨ ਚਾਰ ਬੰਦੇ ਹੈਗੇ ਨਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹ ਤਿੰਨ ਚਾਰ ਬੰਦੇ ਨੂੰ, ਇੱਕ ਦੋ ਇਹ ਫੌਜਾ ਸਿੰਘ ਨਹੀਂ, ਇਹ ਵਿੱਚੇ ਲਾਡੀ, ਇਹ ਵਿੱਚੇ ਹੋਰ ਬੰਦੇ ਆਨ। ਜੇ ਹੁਣ ਮੰਨ ਲਓ ਮੇਰੇ ਬਿਨਾਂ ਪੁੱਛੇ ਤੋਂ ਮੇਰੇ ਸਾਈਨ ਹੋ ਜਾਵਣ, ਯਾਰ ਐਡਾ ਕੋਈ ਪਹਾੜ ਆ ਗਿਆ। ਹੁਣ ਇਹ ਜਸ਼ਨ ਦੇ ਸਾਈਨ ਕਰਕੇ ਤੇ ਪੈਸੇ ਆਪ ਕਢਾ ਲੈਂਦੇ ਨੇ। ਇਹ ਕਿੱਥੇ ਲਿਖਣ ਨਾਲ ਲਿਖਦਾ? ਇੱਕ ਮੁੰਡੇ ਨੇ ਤਿੰਨ ਸਾਲ ਮਿਹਨਤ ਕੀਤੀ ਹੋਵੇ, ਨਾਲ ਰਿਹਾ ਹੋਵੇ, ਫਿਰ ਵੀ ਉਹਦੇ ਕੋਲ ਪੈਸੇ ਤੇਰਾਂ ਚੌਦਾਂ ਲੱਖ ਰੁਪਇਆ ਲੈ ਲਿਆ। ਫਿਰ ਹੁਣ ਫਿਰ ਤਾਂ ਆ ਮੌਤ ਦਾ ਕਾਰਨ ਹੈ ਪੈਸੇ ਦੀ, ਪੈਸਾ ਨਾ ਮੰਗਿਆ ਤੇ ਤਾਂ ਮੌਤ ਹੋ ਗਈ।
ਬਿਲਕੁਲ, ਤਾਂ ਜਸ਼ਨ
ਅ, ਬਿਲਕੁਲ ਦੇਖ ਸਕਦੇ ਹੋ, ਜਸ਼ਨ ਦੇ ਇਨਸਾਫ ਦੇ ਲਈ ਅੱਜ ਵੱਖ-ਵੱਖ ਜਥੇਬੰਦੀਆਂ ਤੇ ਵੱਖ-ਵੱਖ ਆਗੂ ਪਹੁੰਚੇ। ਉੱਥੇ ਹੀ ਇਹ ਸਰਦਾਰ ਫੌਜਾ ਸਿੰਘ ਸਰਾਰੀ ਦੇ ਚਚੇਰੇ ਭਰਾ ਨੇ, ਇਹਨਾਂ ਦੇ ਤਾਇਆ ਜੀ ਦਾ ਬੇਟਾ ਹੈ ਸਰਦਾਰ ਫੌਜਾ ਸਿੰਘ ਸਰਾਰੀ, ਹਲਕਾ ਵਿਧਾਇਕ GURUHARSAHAI, ਮੱਲ ਸਿੰਘ ਇਹਨਾਂ ਦਾ ਨਾਮ ਹੈਗਾ। ਕਹਿੰਦੇ ਮੈਨੂੰ ਥਾਣੇ 'ਚ ਪਹਿਲੇ ਫੜਾ ਕੇ ਮੇਰੇ ਤੇ ਪਰਚਾ ਦਰਜ ਕਰ ਦਿੱਤਾ ਗਿਆ। ਜਸ਼ਨ ਵਾਲੇ ਮਾਮਲੇ 'ਚ ਵੀ ਮੱਲ ਸਿੰਘ ਹੋਰਾਂ ਨੇ ਕਿਹਾ ਵੀ ਜਸ਼ਨ ਨੂੰ ਇਨਸਾਫ ਮਿਲਣਾ ਚਾਹੀਦਾ।